ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਡਾਕਟਰ ਇੰਦਰਬੀਰ ਸਿੰਘ ਨਿੱਝਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਸੀਐਮ ਭਗਵੰਤ ਮਾਨ ਜੀ ਸੀਐਮ ਭਗਵੰਤ ਮਾਨ ਜੀ
ਜਿੰਦਾਬਾਦ। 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 ਜਿੰਦਾਬਾਦ।
ਹੁਣ ਪਹੁੰਚ ਚੁੱਕੇ ਨੇ। ਸੋ ਸਾਰੇ ਸਾਥੀਆਂ ਦੇ ਅੱਗੇ ਬੇਨਤੀ ਹੈ ਕਿ ਸਟੇਜ ਉੱਤੇ ਨਾ ਚੜ੍ਹਨ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ, ਸਟੇਜ ਉੱਤੇ ਨਾ ਚੜ੍ਹੋ। ਜਿੰਨੇ ਸਾਥੀ ਨੇ, ਬਹੁਤ ਸਾਥੀ ਪਿੱਛੋਂ ਆ ਰਹੇ ਨੇ।
ਅੱਜ ਵਿਧਾਨ ਸਭਾ ਹਲਕਾ ਸਾਊਥ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਹੈ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਹੇਠ। ਬਹੁਤ ਹੀ ਚੰਗਾ ਹੁੰਗਾਰਾ। ਸਾਡੀ ਅੱਜ ਪੰਜਵੀਂ ਮੀਟਿੰਗ ਸੀਗੀ। ਦਿਹਾਤੀ ਦੇ ਚਾਰੇ ਹਲਕਿਆਂ ਦੇ ਵਿੱਚ ਕਰਨੀ, ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਕੱਲ੍ਹ ਸਾਡੀ ਈਸਟ ਹਲਕੇ ਦੀ ਹੈ, ਸ਼ਾਮ ਨੂੰ ਵੈਸਟ ਦੀ ਹੈ, ਉਹ ਤੋਂ ਬਾਅਦ ਫਿਰ ਨਾਰਥ ਦੀ ਹੋਏਗੀ, ਫਿਰ ਸੈਂਟਰ ਦੀ ਹੋਏਗੀ। ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਘਰ ਘਰ ਜਾਵਾਂਗੇ। 2 ਸਾਲ ਜਿੰਨਾ ਕੰਮ ਕੀਤਾ, ਉਹ ਮਾਨ ਸਾਹਿਬ ਦੀ ਸਰਕਾਰ ਦਾ ਜਿੰਨਾ ਕੰਮ ਹੈ, ਉਹ ਘਰ ਘਰ ਜਿਹੜਾ ਅਸੀਂ ਪਹੁੰਚਾਉਣਾ, ਘਰ ਘਰ ਸੁਨੇਹਾ ਦੇਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਜਿੱਤੇਗੀ।
ਅੱਜ ਉਹਨਾਂ ਦੀ ਪੰਜਵੀਂ ਮੀਟਿੰਗ ਸੀ ਜਿਹੜੀ ਉਹ ਲੋਕ ਮਿਲਣੀ ਕਰ ਰਹੇ ਆ ਤੇ ਬੜੀ ਕਾਮਯਾਬ ਹੋਈ ਹੈ। ਦੱਖਣੀ ਸੀ, ਅੱਜ ਸ਼ਹਿਰ ਦੀ ਪਹਿਲੀ ਮਿਲਣੀ ਸੀ, ਚਾਰ ਪਿੰਡਾਂ ਦੀ ਉਹ ਕਰ ਚੁੱਕੇ ਸੀਗੇ ਤੇ ਬੜਾ ਚੰਗੀ ਇਕੱਠ ਹੋਇਆ, ਉਹਨਾਂ ਬੜਾ ਚੰਗਾ ਆਪਣੀ ਗੱਲ ਕਹਿ ਸਕੇ ਨੇ। ਅਸੀਂ ਵੀ ਜਿਹੜੀ ਉਪਲਬਧੀਆਂ ਸਾਡੀਆਂ ਪਿਛਲੇ 2 ਸਾਲਾਂ ਦੀਆਂ ਗਿਣਾ ਸਕੇ ਆ, ਜੋ ਸਾਡੇ ਅਗਲੇ ਪ੍ਰੋਗਰਾਮ ਹੈ ਉਹ ਆਪਣੇ ਵਲੰਟੀਅਰ ਤੱਕ ਤੇ ਜਿਹੜੇ ਸਾਡੇ ਸਪੋਰਟਰ ਹੈ ਅਸੀਂ ਉਹਨਾਂ ਤੱਕ ਪਹੁੰਚਾ ਸਕੇ ਆ ਤਾਂ ਕਿ ਉਹ ਵੀ ਅੱਗੇ ਜਾ ਕੇ ਗੱਲ ਕਰ ਸਕਣ। ਤੁਸੀਂ ਵੀ ਇੱਥੇ ਸੀਗੇ, ਤੁਸੀਂ ਵੇਖ ਹੀ ਲਿਆ ਕਿ ਮੀਟਿੰਗ ਕਾਫੀ ਕਾਮਯਾਬ ਸੀ। ਚੰਗਾ ਜੀ, ਬੜਾ ਸੋਹਣਾ, ਬੜਾ ਸੋਹਣਾ ਰਿਸਪੌਂਸ ਸੀਗਾ। Thank.
ਦੇਖੋ ਜੀ, ਅਸੀਂ ਤਾਂ ਪਾਰਟੀ ਦੇ ਛੋਟੇ ਜਿਹੇ ਸਿਪਾਹੀ ਆ ਜੀ। ਜੋ ਪਾਰਟੀ ਵੱਲੋਂ ਹੁਕਮ ਲੱਗਦਾ ਹੈ, ਅਸੀਂ ਤੇ ਆਪਣੀ ਤਨਦੇਹੀ ਨਾਲ ਕੰਮ ਕਰਦੇ ਆ। ਜਿੱਦਾਂ ਬਾਕੀ ਜਨਤਾ ਦਾ ਸਾਥ ਆ, ਪੂਰੇ ਪਿੰਡ ਦੀ ਟੀਮ ਦਾ ਸਾਥ ਆ। ਸਾਡਾ ਮੁੰਡਾ ਹੀਰਾ ਆ, ਕੁਲਵਿੰਦਰ ਸਿੰਘ ਹੀਰਾ ਆ, ਕਰਨ ਆ, ਰਾਣਾ ਆ, ਗੁਰਵੇਲ ਆ, ਜਿਹਨਾਂ ਸਾਰਿਆਂ ਨੇ ਬੜਾ ਠੋਕ ਕੇ ਸਾਥ ਦਿੱਤਾ ਮੇਰਾ। ਤੇ ਇਹ ਸਾਰਾ ਸਾਰਿਆਂ ਦੇ ਨਾਲ ਮਿਲ ਕੇ ਹੁੰਦਾ, ਕੋਈ ਇਕੱਲਾ ਤੇ ਰੁੱਖ ਵੀ ਮਾੜਾ ਹੁੰਦਾ। ਸੋ ਸਾਰੇ ਦੇ ਪਿੰਡ ਦਾ ਵਿਕਾਸ ਫੇਰ ਹੀ ਹੋਊਗਾ ਜੀ, ਪੂਰੇ ਪਿੰਡ ਦੀ ਟੀਮ ਸਾਡੀ ਇਕੱਠੀ ਚੱਲੂਗੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।
ਆ ਤੁਸੀਂ।